ਪੰਜਾਬ ਦੇ ਵਿੱਚ ਵਗ ਰਹੇ ਨਸ਼ੇ ਦੇ ਛੇਵੇਂ ਦਰਿਆ ਨੂੰ ਠੱਲ੍ਹ ਪਾਉਣ ਦੇ ਲਈ ਸੂਬਾ ਸਰਕਾਰ ਦੇ ਵੱਲੋਂ ਅਣਥੱਕ ਪ੍ਰਯਾਸ ਕੀਤੇ ਜਾ ਰਹੇ ਨੇ, ਜਿਸ ਦੇ ਚਲਦੇ punjab police ਦੇ ਵੱਲੋਂ ਵੀ ਵੱਖੋ-ਵੱਖ ਆਪਰੇਸ਼ਨ ਚਲਾ ਕੇ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਜਾ ਰਿਹਾ ਹੈ। ਤੇ ਅਜਿਹਾ ਹੀ ਕੁਝ ਮੁੜ ਇੱਕ ਵਾਰ ਫਿਰ ਵੇਖਣ ਨੂੰ ਮਿਲਿਆ ਥਾਣਾ ਡਿਵੀਜ਼ਨ ਨੰਬਰ 1 ਵਿਖੇ, ਜਿੱਥੇ ਕਿ ਪੁਲਿਸ ਦੇ ਵੱਲੋਂ ਦੋ ਲੋਕਾਂ ਨੂੰ ਹੈਰੋਇਨ ਅਤੇ ਡਰੱਗ ਮਨੀ ਅਤੇ ਇੱਕ ਆਈਫੋਨ ਸਣੇ ਕਾਬੂ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਕੁਝ ਲੋਕ ਸ਼ਹਿਰ ਵਿਖੇ ਨਸ਼ਿਆਂ ਦੇ ਕਾਰੋਬਾਰ ਨੂੰ ਅੰਜਾਮ ਦੇ ਰਹੇ ਨੇ, ਜਿਸ ਦੇ ਚਲਦੇ ਪੁਲਿਸ ਦੇ ਵੱਲੋਂ ਛਾਪੇਮਾਰੀ ਕਰਕੇ ਦੋ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਵਿੱਚੋਂ ਇੱਕ ਕੋਲੋਂ ਕਰੀਬ 15 ਗ੍ਰਾਮ ਹੈਰੋਇਨ ਅਤੇ 1240 ਰੁਪਏ ਦੇ ਕਰੀਬ ਡਰੱਗ ਮਨੀ ਅਤੇ ਇੱਕ ਆਈਫੋਨ ਬਰਾਮਦ ਕੀਤਾ ਗਿਆ ਅਤੇ ਦੂਸਰੇ ਦੇ ਕੋਲੋਂ 2250 ਰੁਪਏ ਅਤੇ 15 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਦੋਹਾਂ ਆਰੋਪੀਆਂ ਨੂੰ ਗ੍ਰਿਫਤਾਰ ਕਰਕੇ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ।
ਉਹਦੇ ਵਿੱਚ Punjab Police and Pathankot Police ਲਗਾਤਾਰ ਹੀ ਜਿਹੜੇ ਆ ਉਹ ਨਸ਼ਿਆਂ ਦੇ ਪੈਡਲਰਸ ਦੇ ਅਗੇਂਸਟ ਜਿਹੜੀ ਆ ਉਹ ਮੁਕੱਦਮੇ ਰਜਿਸਟਰ ਕਰ ਰਹੀ ਹੈ, ਉਹਨਾਂ ਨੂੰ ਫੜ ਰਹੀ ਹੈ ਤੇ ਰਿਕਵਰੀਆਂ ਕਰ ਰਹੀ ਹੈ। ਇਸੇ ਦੀ ਕੜੀ 'ਚ ਪਿਛਲੇ 24 ਘੰਟੇ 'ਚ ਆਪਾਂ ਤਕਰੀਬਨ ਤਿੰਨ ਜਿਹੜੇ ਮੁਕੱਦਮੇ ਆ ਉਹ ਰਜਿਸਟਰ ਕੀਤੇ ਅੰਡਰ ਐਨਡੀਪੀਐਸ ਐਕਟ। ਤੇ ਉਹਦੇ ਵਿੱਚ ਜਿਹੜਾ ਸਭ ਤੋਂ ਪਹਿਲੇ ਡਿਵੀਜ਼ਨ ਨੰਬਰ 1 ਥਾਣਾ ਸਿਟੀ 'ਚ, ਉਹਦੇ ਵਿੱਚ ਦੋ ਮੁਕੱਦਮੇ ਆ ਜੀ। ਐਫਆਈਆਰ ਨੰਬਰ 35 ਇਹ ਰਜਿਸਟਰ ਹੋਈ ਹੈ ਜੀ against Sumit Mahajan, son of Ashwani Mahajan, resident of Randhawa Colony, ward number 3, Khanpur. ਦੂਸਰੀ ਜਿਹੜੀ ਐਫਆਈਆਰ ਹੈ, ਐਫਆਈਆਰ ਨੰਬਰ 31, ਇਹ ਰਜਿਸਟਰ ਹੋਈ ਹੈ ਜੀ ਕੌਸ਼ਲ ਅਲਿਆਸ ਸ਼ਾਲੂ ਕਬਾੜੀਆ, son of Labh Chand, resident of Lamini, Pathankot. ਇਹਨਾਂ ਦੋਨਾਂ 'ਚ 15-15 ਗ੍ਰਾਮ ਹੈਰੋਇਨ ਮਿਲੀ ਹੈ ਤੇ ਡਰੱਗ ਮਨੀ ਵੀ ਰਿਕਵਰ ਹੋਈ ਹੈ। ਐਫਆਈਆਰ 35 'ਚ 1240 ਰੁਪਏ ਤੇ ਇੱਕ ਨਾਲ ਆਈਫੋਨ, ਤੇ ਜਿਹੜੀ ਐਫਆਈਆਰ ਨੰਬਰ 31 ਹੈ, ਇਹਦੇ 'ਚ 2250 ਰੁਪਏ ਜਿਹੜੇ ਡਰੱਗ ਮਨੀ ਹੈ ਜਿਹੜੀ ਉਹ ਰਿਕਵਰ ਹੋਈ ਹੈ। ਜਿਹੜੀ ਐਫਆਈਆਰ ਨੰਬਰ 31 ਹੈ, ਇਹਦੇ ਵਿੱਚ ਜਿਹੜਾ ਇਹ ਦੋਸ਼ੀ ਕੁਸ਼ਾਲ ਅਲਿਆਸ ਸ਼ਾਲੂ ਹੈ, ਇਹ ਜਿਹੜਾ ਕਿ ਵੀ ਇਹ 29 ਚ ਨਾਮਜ਼ਦ ਸੀ, ਉਹਦੇ ਚ ਇਹਦੀ ਅਰੈਸਟ ਪਈ ਹੈ। ਇਸ ਤੋਂ ਇਲਾਵਾ ਡਿਵੀਜ਼ਨ ਨੰਬਰ 2 ਥਾਣੇ 'ਚ ਜਿਹੜੀ ਐਫਆਈਆਰ ਨੰਬਰ 30 ਆਪਾਂ ਰਜਿਸਟਰ ਕੀਤੀ ਹੈ, ਇਹ ਜਿਹੜੀ ਐਫਆਈਆਰ ਹੈ, ਇਹ 1 ਏ 6185 ਸੈਕਸ਼ਨ ਹੈ। ਬੇਸਿਕਲੀ ਇਹਦੇ ਵਿੱਚ ਜਿਹੜੇ ਐਡਿਕਟ ਹੁੰਦੇ ਆ ਉਹਨਾਂ ਤੇ ਹੁੰਦੀ ਹੈ, ਤਾਂ ਕਿ ਉਹਨਾਂ ਨੂੰ ਆਪਾਂ ਮੁੱਢਲੀ ਜਿਹੜੀ ਆ ਉਹ ਮੈਡੀਕਲ ਸਹੂਲਤਾਂ ਵੀ ਪ੍ਰੋਵਾਈਡ ਕਰ ਸਕੀਏ, ਉਹਨਾਂ ਦੀ ਇੱਕ ਕਿਸਮ ਦੀ ਹੈਲਪ ਵੀ ਹੋ ਸਕੇ। ਤੇ ਇਹ ਜਿਹੜਾ ਬੰਦੇ ਆ, ਇਹ ਚਾਰ ਲੜਕੇ ਹੈ ਜੀ, ਟਿੰਕੂ ਮਹਾਜਨ, ਅਭਿਸ਼ੇਕ, ਨਿਖਿਲ ਕੁਮਾਰ, ਸੋਮਨਾਥ। ਤੇ ਇਹਨਾਂ ਦਾ ਬੇਸਿਕਲੀ ਜਿਹੜਾ ਇਹਨਾਂ ਤੇ ਜਿਹੜਾ ਪਰਚਾ ਹੋਇਆ ਉਹ ਪੀਣ ਦਾ ਹੋਇਆ ਕਿ ਵੀ ਇਹ ਪੀ ਰਹੇ ਸੀ, ਮਤਲਬ ਹੈਰੋਇਨ ਦਾ ਸੇਵਨ ਕਰ ਰਹੇ ਸੀ। ਤੇ ਇਹਨਾਂ ਨੂੰ ਹੁਣ ਆਪਾਂ ਫਰਦਰ ਜਿਹੜਾ ਉਹ ਮੈਡੀਕਲ ਅਥਾਰਟੀਜ਼ ਦੀ ਸੁਪਰਵਿਜ਼ਨ ਵਿੱਚ civil hospital de addiction centre 'ਚ ਐਡਮਿਟ ਕਰਾਇਆ ਵਿਦ ਪੁਲਿਸ ਪ੍ਰੋਟੈਕਸ਼ਨ।
ਤੇ ਇੱਕ ਹੋਰ ਜਿਹੜੀ FIR ਹੈ, ਉਹ ਅੰਡਰ ਵੇ ਹੈ ਆਪਣੀ ਡਿਵੀਜ਼ਨ ਨੰਬਰ 1 'ਚ, ਆਪਾਂ ਹੋਰ ਰਜਿਸਟਰ ਕਰ ਰਹੇ ਹਾਂ ਅੰਡਰ NDPS act. ਤੇ ਮੈਂ ਦੱਸ ਦੇਣਾ ਚਾਹੁੰਦਾ ਕਿ ਵੀ ਤੁਸੀਂ ਇਸ ਸਾਰੀ ਚੀਜ਼ ਤੋਂ ਦੇਖ ਸਕਦੇ ਹੋ ਕਿ ਵੀ pathankot 'ਚ SSP Pathankot ਜੀ ਦੀ ਡਾਇਰੈਕਸ਼ਨ ਦੇ ਅੰਡਰ ਜਿਹੜੀ ਪੁਲਿਸ ਹੈ, ਉਹ ਲਗਾਤਾਰ ਜਿਹੜੇ ਪੈਡਲਰਸ ਆ, ਉਹਨਾਂ ਦੇ ਅਗੇਂਸਟ ਜਿਹੜਾ ਡਿਸਾਈਸਿਵ ਐਕਸ਼ਨ ਕਰ ਰਹੀ ਹੈ ਤੇ ਆਪਾਂ ਬੈਕ ਟੂ ਬੈਕ FIRs ਦੇ ਰਹੇ ਹਾਂ। ਤੇ ਮੈਂ ਇਹ ਕਲੀਅਰ ਕਰਨਾ ਚਾਹੁੰਦਾ ਕਿ ਵੀ ਜਿਹੜੇ ਵੀ ਬੰਦੇ ਇਸ ਧੰਦੇ ਨਾਲ ਜੁੜੇ ਆ ਆਪਣੇ pathankot ਦੇ ਅਲੱਗ-ਅਲੱਗ ਏਰੀਆਜ਼ 'ਚ, ਤੇ ਮੈਂ ਜਿਸ ਤਰ੍ਹਾਂ ਪਹਿਲੇ ਵੀ ਤੁਹਾਨੂੰ ਕਿਹਾ ਸੀ ਕਿ ਵੀ ਆਪਾਂ ਉਹਨਾਂ ਦੀ ਲਿਸਟ ਬਣਾਈ ਹੋਈ ਹੈ ਤੇ ਉਹਨਾਂ ਨੂੰ ਹਰ ਪੱਖੋਂ ਆਪਾਂ ਨਜ਼ਰ ਡੇਲੀ ਬੇਸ ਤੇ ਰੱਖ ਰਹੇ ਹਾਂ। ਤੇ ਆਪਣੀ ਪੁਲਿਸ ਜਿਹੜੀ ਹੈ ਥਾਣਿਆਂ ਦੀ, ਪਲੱਸ ਸਾਡੀ CIA, plus special branch, ਇਸ ਤੋਂ ਇਲਾਵਾ ਜਿਹੜੀ ਸਾਡੀ ਹੋਰ ਸਪੈਸ਼ਲਾਈਜ਼ਡ ਟੀਮਸ ਹੈ, ਸਾਰੀਆਂ 24x7 ਇਹਨਾਂ ਬੰਦਿਆਂ ਦੇ ਮਗਰ ਲੱਗੀਆਂ ਹੋਈਆਂ। ਤੇ ਜਦੋਂ ਵੀ ਸਾਨੂੰ ਇਹਨਾਂ ਦੀ ਕੋਈ ਵੀ ਇਨਫੋਰਮੇਸ਼ਨ ਮਿਲਦੀ ਹੈ, ਆਪਾਂ ਇਮੀਡੀਏਟਲੀ ਐਕਟ ਕਰੀਦਾ ਤੇ ਇਹਨਾਂ ਨੂੰ ਅਰੈਸਟ ਕਰੀਦਾ। ਅੱਗੇ ਵੀ ਆਪਾਂ ਇਹਨਾਂ ਨੂੰ ਜਿਹੜੇ ਬੰਦੇ ਆਪਾਂ ਲਿਸਟਡ ਹੈ, ਉਹਨਾਂ ਨੂੰ ਆਪਾਂ ਅਰੈਸਟ ਕਰਾਂਗੇ ਤੇ ਉਹਨਾਂ ਤੋਂ ਰਿਕਵਰੀਆਂ ਕਰਾਂਗੇ ਐਜ਼ ਪਰ ਲਾਅ।